ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ। ਅੱਜ ਯਾਨੀ ਕਿ ਜਿਹੜਾ ਦਸੰਬਰ ਪਹਿਲੇ ਦੂਜੇ ਹਫ਼ਤੇ ਤੱਕ, ਯਾਨੀ ਕਿ ਤੀਹ ਨਵੰਬਰ ਤੱਕ ਤੋਂ ਉਸ ਤੋਂ ਬਾਅਦ ਦਸੰਬਰ ਦੇ ਪਹਿਲੇ ਦੂਜੇ ਹਫ਼ਤੇ ਆ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ। ਦੋ ਜਿਹੜੇ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ, ਇੱਕ ਦਸੰਬਰ ਦੇ ਪਹਿਲੇ ਤੇ ਦਸੰਬਰ ਦੇ ਦੂਜੇ ਹਫ਼ਤੇ, ਤਾਂ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ, ਕਿਤੇ ਕਿਤੇ ਹਲਕਾ ਦਰਮਿਆਨਾ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ, ਤਾਂ ਬੱਦਲਵਾਈ ਆ ਵੇਖਣ ਨੂੰ ਮਿਲ ਸਕਦੀ। ਕਦੋਂ ਜਿਹੜੀ ਕੜਾਕੇ ਠੰਡ ਦੀ ਵਾਪਸੀ ਹੋਵੇਗੀ ਤੇ ਕਦੋਂ ਧੁੰਦਾਂ ਪੈ ਸਕਦੀਆਂ ਨੇ, ਠੰਡ ਵਿੱਚ ਕਦੋਂ ਵਾਧਾ ਹੋਣ ਦੇ ਆਸਾਰ ਨੇ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਭ ਤੋਂ ਪਹਿਲਾਂ ਗੱਲ ਕਰੀਏ ਤੀਹ ਨਵੰਬਰ ਤੱਕ, ਯਾਨੀ ਕਿ ਅਠਾਈ ਤੋਂ ਲੈ ਕੇ ਉਨੱਤੀ ਤੀਹ, ਦੋਸਤੋ ਬਾਅਦ ਜੋ ਵੀ ਠੀਕ ਹੈ ਨਵੰਬਰ ਦੇ ਦਿਨ ਰਹਿ ਗਏ ਨੇ, ਤੀਹ ਨਵੰਬਰ ਤੱਕ ਮੌਸਮ ਲਗਭਗ ਪੰਜਾਬ ਦੇ ਸਾਰੇ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਪੱਚੀ ਤੋਂ ਲੈ ਕੇ ਯਾਨੀ ਉਨੱਤੀ ਤੀਹ ਦੇ ਦਰਮਿਆਨ ਇੱਕ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਤਾਂ ਪੰਜਾਬ ਤੇ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਲਗਭਗ ਗੱਲ ਕਰੀਏ ਸਾਰੇ ਖੇਤਰਾਂ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਬੰਗਾਲ ਦੀ ਖਾੜੀ ਵਿੱਚ ਇੱਕ ਜਿਹੜਾ ਸਿਸਟਮ ਬਣਿਆ, ਜਿਸ ਦੇ ਪ੍ਰਭਾਵ ਨਾਲ ਤਾਮਿਲਨਾਡੂ ਹੋ ਗਿਆ, ਬਾਕੀ ਨਾਲ ਲੱਗਦੇ ਜੋ ਵੀ ਸਮੁੰਦਰ ਦੇ ਇਲਾਕੇ ਹੋ ਗਏ, ਐਮਪੀ ਦੇ ਖੇਤਰ ਹੋ ਗਏ ਜਾਂ ਕੁਛ ਯੂਪੀ ਦੇ ਪੱਛਮੀ ਇਲਾਕੇ ਹੋ ਗਏ, ਛੱਤੀਸਗੜ੍ਹ ਹੋ ਗਿਆ, ਆਂਧਰ ਪ੍ਰਦੇਸ਼ ਹੋ ਗਿਆ, ਨਾਲ ਲੱਗਦੇ ਕੁਛ ਪੂਰਬੀ ਇਲਾਕਿਆਂ ਵਿੱਚ ਜਿਹੜੀ ਸੰਭਾਵਨਾ ਰਹੇਗੀ। ਤਾਂ ਪੰਜਾਬ ਵਿੱਚ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ, ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਜਿਹੜਾ ਸਿਸਟਮ ਆ ਰਹੇ ਨੇ ਪੱਛਮੀ ਸਿਸਟਮ, ਯਾਨੀ ਕਿ ਆ ਪਹਿਲੇ ਹਫਤੇ ਦਸੰਬਰ ਦੇ ਤਿੰਨ ਚਾਰ ਤੋਂ ਜਿਹੜਾ ਆ ਪਹਾੜਾਂ ਦੇ ਖੇਤਰਾਂ ਨੂੰ ਯਾਨੀ ਕਿ ਪਹਾੜੀ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ, ਜਿੱਥੇ ਕਿ ਬਰਫ਼ਬਾਰੀ ਕਾਫੀ ਜਿਹੜੀ ਵੱਡੇ ਪੱਧਰ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਤਾਂ ਜਿਸ ਦੀਆਂ ਹਵਾਵਾਂ ਸ਼ੀਤ ਜਿਹੜੀਆਂ ਹਵਾਵਾਂ ਆ ਪੰਜਾਬ ਵੱਲ ਕੂਚ ਕਰਨਗੇ ਤਾਂ ਪੰਜਾਬ ਦੇ ਟੈਂਪਰੇਚਰ ਵਿੱਚ ਗਿਰਾਵਟ ਵੇਖਣ ਨੂੰ ਮਿਲੇਗੀ। ਸ਼ੀਤ ਜਿਹੜੀਆਂ ਹਵਾਵਾਂ ਜਿਹੜੀ ਕਿ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ, ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਜਦੋਂ ਦਿਨ ਦੇ ਟੈਂਪਰੇਚਰ ਤੇਰਾਂ ਚੌਦਾਂ ਡਿਗਰੀ ਜਾਂ ਇਸ ਤੋਂ ਥੱਲੇ ਆ ਜਾਂਦੇ ਨੇ, ਸ਼ੀਤ ਲਹਿਰ ਉਦੋਂ ਆਪਣੇ ਠੀਕ ਹੈ ਬਣਦੀ। ਤਾਂ ਉਸ ਤੋਂ ਬਾਅਦ ਜੋ ਵੀ ਠੀਕ ਹੈ ਸਿਸਟਮ ਲੱਗਣਗੇ ਪਹਾੜਾਂ ਤੇ ਇੱਕ ਜਿਹੜਾ ਚਾਰ ਪੰਜ ਤੋਂ ਲੈ ਕੇ ਉਸ ਤੋਂ ਬਾਅਦ ਛੇ ਸੱਤ ਦੇ ਦਰਮਿਆਨ, ਤਾਂ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤਾਂ ਪੰਜਾਬ ਵਿੱਚ ਵੀ ਕਾਫੀ ਖੇਤਰਾਂ ਵਿੱਚ ਬੱਦਲਵਾਈ ਵੇਖਣ ਨੂੰ ਮਿਲੇਗੀ, ਹਲਕੀ ਸੰਘਣੀ, ਪਰ ਮੀਂਹ ਦੀ ਸੰਭਾਵਨਾ ਬਹੁਤ ਹੀ ਲਿਮਟਿਡ ਏਰੀਆ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਬਣਦੇ ਦਿਖਾਈ ਦੇ ਰਹੇ ਨੇ ਹੁੰਦੇ ਜੋ ਵੀ ਸੈਟਲਾਈਟ ਤਸਵੀਰਾਂ, ਰਡਾਰ ਸਿਸਟਮ ਨੇ। ਤਾਂ ਪਹਿਲਾ ਜਿਹੜਾ ਸਿਸਟਮ ਹੋਵੇਗਾ ਦਸੰਬਰ ਦੇ ਪਹਿਲੇ ਹਫ਼ਤੇ, ਯਾਨੀ ਕਿ ਚਾਰ ਦਸੰਬਰ ਤੋਂ ਲੈ ਕੇ ਤੇ ਛੇ ਸੱਤ ਦੇ ਦਰਮਿਆਨ ਲੱਗਣ ਦੀ ਸੰਭਾਵਨਾ। ਤਾਂ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਹਲਕੀ ਸੰਘਣੀ ਬੱਦਲਵਾਈ ਕ੍ਰਾਸ ਕਰੇਗੀ, ਪਹਾੜਾਂ ਵੱਲ ਨੂੰ ਸਿਸਟਮ ਕੂਚ ਕਰੇਗਾ, ਜਿਸ ਦੇ ਨਾਲ ਬੱਦਲਵਾਈ ਪੰਜਾਬ ਦੇ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ, ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਿਹੜਾ ਲੱਗਣ ਜਾ ਰਿਹਾ। ਤੇ ਉਸ ਤੋਂ ਬਾਅਦ ਕੋਈ ਪੰਜਾਬ ਵਿੱਚ ਆਪਾਂ ਗੱਲ ਕਰੀਏ ਮੀਂਹ ਹਨੇਰ ਦੇ ਜ਼ਿਆਦਾ ਅਸਰ ਨਹੀਂ ਰਹਿਣਗੇ, ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਉਸ ਹਲਕੇ ਜਾਂ ਕਿਤੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। ਚਾਰ ਦਸੰਬਰ ਤੋਂ ਲੈ ਕੇ ਜਾਂ ਤਿੰਨ ਚਾਰ ਤੋਂ ਲੈ ਕੇ ਛੇ ਸੱਤ ਦਸੰਬਰ ਦੇ ਦਰਮਿਆਨ, ਤੇ ਉਸ ਤੋਂ ਬਾਅਦ ਦਸੰਬਰ ਦਾ ਦੂਜੇ ਜਾਂ ਤੀਜੇ ਹਫ਼ਤੇ ਫਿਰ ਤੋਂ ਸਿਸਟਮ ਲੱਗ ਸਕਦਾ, ਉਸ ਵਿੱਚ ਜ਼ਿਆਦਾ ਆਸਾਰ ਰਹਿਣਗੇ ਕਾਫੀ ਖੇਤਰਾਂ ਵਿੱਚ ਮੀਂਹ ਹਨੇਰੀ ਦੇ। ਤਾਂ ਬਾਕੀ ਇਸ ਸਿਸਟਮ ਵਿੱਚ ਹੋਰ ਵੀ ਜੇਕਰ ਕੋਈ ਬਦਲਾਅ ਵੇਖਣ ਨੂੰ ਮਿਲਦਾ ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ। ਤੇ ਠੰਡ ਵਿੱਚ ਵੀ ਜੇਕਰ ਬੱਦਲਵਾਈ ਕ੍ਰਾਸ ਕਰਦੀ ਤਾਂ ਠੀਕ ਧੁੱਪ ਬਹੁਤ ਹੀ ਘੱਟ ਲੱਗੇਗੀ। ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਟੈਂਪਰੇਚਰ ਵਿੱਚ ਕਾਫੀ ਜਿਹੜੀ ਗਿਰਾਵਟ ਵੇਖਣ ਨੂੰ ਮਿਲੇਗੀ। ਸਵੇਰ ਦੇ ਤੇ ਰਾਤ ਦੇ ਟੈਂਪਰੇਚਰ ਵਿੱਚ ਇੱਕ ਜਾਂ ਦੋ, ਕਿਤੇ ਦੋ, ਤਿੰਨ, ਚਾਰ ਡਿਗਰੀ ਜਿਹੜੇ ਟੈਂਪਰੇਚਰ ਡਿੱਗਣਗੇ, ਜਿਸ ਕਰਕੇ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਰਹਿਣਗੇ। ਫਿਲਹਾਲ ਕੋਈ ਧੁੰਦ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਜੇਕਰ ਸਿਸਟਮ ਲੱਗਦਾ ਹੈ ਠੀਕ ਹੈ ਤਾਂ ਧੁੰਦ ਵਿੱਚ ਆਸਾਰ ਰਹਿਣਗੇ, ਯਾਨੀ ਕਿ ਧੁੰਦ ਜੇਕਰ ਮੀਂਹ ਪੈਂਦਾ ਠੀਕ ਮੀਂਹ ਦੇ ਨਾਲ ਨਮੀ ਬਣੇਗੀ, ਨਮੀ ਦੇ ਨਾਲ ਧੁੰਦ ਵਧਣ ਦੇ ਆਸਾਰ ਰਹਿਣਗੇ। ਜੇਕਰ ਧੁੰਦ ਪੈਂਦੀ ਧੁੱਪ ਕਾਫੀ ਘੱਟ ਲੱਗਣ ਦੀ ਸੰਭਾਵਨਾ ਰਹੇਗੀ, ਜਿਸ ਕਰਕੇ ਟੈਂਪਰੇਚਰ ਵਿੱਚ ਗਿਰਾਵਟ ਵੇਖਣ ਨੂੰ ਮਿਲੇਗੀ। ਤਾਂ ਸ਼ੀਤ ਜਿਹੜੀ ਹਵਾਵਾਂ, ਸ਼ੀਤ ਲਹਿਰ ਚੱਲਣ ਦੀ ਸੰਭਾਵਨਾ, ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਹੈ ਦਿਨ ਦੇ ਟੈਂਪਰੇਚਰ ਆ ਤੇਰਾਂ ਚੌਦਾਂ ਜਾਂ ਇਸ ਤੋਂ ਥੱਲੇ ਆਏ ਨੇ, ਸ਼ੀਤ ਲਹਿਰ ਉਦੋਂ ਆ ਬਣਦੀ ਦਿਖਾਈ ਦੇ ਸਕਦੀ। ਪਰ ਫਿਲਹਾਲ ਹੁਣ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਸ਼ੀਤ ਜਿਹੜੀ ਆ ਤੀਹ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਰਿਹਾ, ਕੋਈ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਨਹੀਂ। ਦਸੰਬਰ ਦੇ ਦੂਜੇ ਹਫ਼ਤੇ ਕੜਾਕੇ ਠੰਡ ਤਾਂ ਵਾਪਸੀ ਹੋ ਸਕਦੀ ਠੀਕ ਹੈ, ਤਾਂ ਧੁੰਦ ਦੀ ਵਾਪਸੀ ਵੀ ਹੋਣ ਦੇ ਆਸਾਰ ਰਹਿਣਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤੇ ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ, ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ। ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।